ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਭੁੱਲੇ ਵਿਸਰੇ Singer ਦੀ, ਯਾਨੀ ਕਿ ਯੁੱਧਵੀਰ ਦੀ। ਯੁੱਧਵੀਰ ਇਹ ਤੁਸੀਂ ਸਕਰੀਨ ਤੇ ਦੇਖ ਰਹੇ ਜੇ। ਬਹੁਤ ਪਿਆਰਾ Singer, ਬਹੁਤ ਪਿਆਰੀ ਆਵਾਜ਼ ਸੀ ਇਸ Singer ਦੀ। ਹੁਣ ਇਸ ਟਾਈਮ ਪਤਾ ਨਹੀਂ ਕਿੱਥੇ ਆ ਵੀਰ। ਆਵਾਜ਼ ਤੇ ਗਾਇਕੀ ਬਹੁਤ ਪਿਆਰੀ ਸੀ। ਤੇ ਇਹ ਅੱਜ ਜਿਹੜੀ ਐਲਬਮ ਦਾ ਮੈਂ ਰਿਵਿਊ ਕਰ ਰਿਹਾ, ਇਸ ਐਲਬਮ ਦਾ ਨਾਮ ਹੈ ਲਾਡੀਆਂ ਭਾਡੀਆਂ। ਇਸ ਤੋਂ ਪਹਿਲਾਂ ਵੀ ਉਹਨਾਂ ਦੀ ਇੱਕ ਐਲਬਮ ਦਾ ਮੈਂ ਰਿਵਿਊ ਕਰ ਚੁੱਕਾ, ਇਲੂ ਇਲੂ। ਉਹ ਐਲਬਮ ਜਿਹੜੀ ਆ ਬਹੁਤ ਵਧੀਆ ਸੀ, ਉਹਦੇ ਗਾਣੇ ਬਹੁਤ ਵਧੀਆ ਨੇ ਤੇ ਬਹੁਤ ਪਿਆਰੀ ਐਲਬਮ ਸੀ। ਤੇ ਤੁਸੀਂ ਸੌਰੀ, ਲਾਡੀਆਂ ਭਾਡੀਆਂ ਐਲਬਮ ਦੀ ਤੁਸੀਂ ਕੈਸਟ ਜਿਹੜੀ ਆ ਉਹ ਦੇਖ ਸਕਦੇ ਹੋ, ਸਕਰੀਨ ਦੇ ਉੱਪਰ ਹੈ। ਬਹੁਤ ਪਿਆਰੀ ਐਲਬਮ ਹੈ। ਇਸ ਐਲਬਮ ਦੇ ਗੀਤ ਬਹੁਤ ਪਿਆਰੇ ਨੇ, ਆਵਾਜ਼ ਬਹੁਤ ਪਿਆਰੀ ਹੈ। ਤੇ ਇਹ ਐਲਬਮ ਜਿਹੜੀ ਆ ਅਮਰ ਆਡੀਓ ਵੱਲੋਂ ਰਿਲੀਜ਼ ਕੀਤੀ ਗਈ ਸੀ। 2001 ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀ। ਇਸ ਫਿਲਮ ਦੇ ਗੀਤ ਜਿਹੜੇ ਬਲਬੀਰ ਬੋਪਾਰਾਏ ਤੇ ਨੇ ਵੀ ਲਿਖੇ ਸਨ ਤੇ ਬਚਨ ਬੇਦਿਲ ਤੇ ਬੰਤ ਰਾਮਪੁਰੇ ਵਾਲੇ ਨੇ ਵੀ ਲਿਖੇ ਸਨ ਤੇ ਮਿਊਜ਼ਿਕ ਜਿਹੜਾ ਸੁਰਿੰਦਰ ਬਚਨ ਵੱਲੋਂ ਦਿੱਤਾ ਗਿਆ ਸੀ। ਤੇ ਇਹ ਜਿਹੜਾ ਤੁਸੀਂ ਪੋਸਟਰ ਦੇਖ ਸਕਦੇ ਹੋ, ਬਹੁਤ ਪਿਆਰਾ ਪੋਸਟਰ ਹੈਗਾ ਸੀਗਾ। ਇਹਦੇ ਵਿੱਚ ਆ ਜਿਹੜਾ ਪੋਸਟਰ ਤੇ ਤੁਸੀਂ ਫੋਟੋਆਂ ਦੇਖ ਰਹੇ ਹੋ ਨਾ, ਇਹ ਉਸ ਗਾਣੇ ਦੀਆਂ ਵਾ, ਸੀਗਾ ਕਿ ਟੁੱਟ ਪੈਣਾ ਰੋਡੂ ਜਿਹਾ। ਗਾਣਾ ਬਹੁਤ ਹਿੱਟ ਹੋਇਆ ਸੀ, ਕਾਮੇਡੀ ਟਾਈਪ ਗਾਣਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਐਲਬਮਸ, ਯੁੱਧਵੀਰ ਦੀਆਂ ਐਲਬਮ ਹੈ ਇਹ। ਤੇ ਫੋਟੋਆਂ ਤੁਸੀਂ ਇਹ ਜਿਹੜਾ ਕਵਰ ਹੈ ਦੇਖ ਸਕਦੇ ਹੋ ਦੋਵਾਂ ਸਾਈਡਾਂ ਦੇ, ਬਹੁਤ ਪਿਆਰਾ। ਤੇ ਇਸ ਟਾਈਮ ਵੀਰ ਪਤਾ ਨਹੀਂ ਕਿੱਥੇ ਨੇ, ਇਹ ਵੀਰ Singer ਕਿੱਥੇ ਨੇ ਇਸ ਟਾਈਮ। ਨਾ ਤਾਂ ਕੋਈ ਉਹਨਾਂ ਦੀ ID ਆ ਫੇਸਬੁੱਕ, ਕੋਈ ਵੀ ਨਹੀਂ ਆ ਮੇਰੇ ਖਿਆਲ 'ਚ ਇਹਨਾਂ ਦੀ ਚੱਲਦੀ। ਤੇ ਜੇ ਇਹ ਵੀਡੀਓ ਦੇਖਦੇ ਹੋਣ ਤਾਂ ਜ਼ਰੂਰ ਸਾਹਮਣੇ ਆਉਣ। ਤੇ ਇਸ ਐਲਬਮ ਦੇ ਗੀਤਾਂ ਦੀ ਗੱਲ ਕੀਤੀ ਜਾਵੇ ਤਾਂ ਟੋਟਲ 8-9 ਗੀਤ ਇਸ ਐਲਬਮ ਦੇ ਵਿੱਚ ਸਨ, ਜਿਨ੍ਹਾਂ ਦੇ ਗੀਤਾਂ ਦੇ ਨਾਮ ਇਸ ਤਰ੍ਹਾਂ ਹਨ। ਸਾਈਡ ਏ ਦੇ ਵਿੱਚ ਲਾਡੀਆਂ ਭਾਡੀਆਂ ਫਸਟ Song, ਦੂਜਾ ਟੁੱਟ ਪੈਣਾ ਰੋਡੂ ਜਿਹਾ, ਤੀਜਾ ਵੱਡੀਆਂ ਕਲਾਸਾਂ, ਸੁਪਰ ਹਿੱਟ Song ਹੋਇਆ ਸੀ ਇਹ। ਤੇ ਚੌਥਾ ਗਾਣਾ ਸੀ ਬਚ ਲੈ ਬਚਾ ਲੈ ਬਾਲਮਾ। ਪੰਜਵਾਂ ਗੀਤ ਸੀ TT4। ਤੇ ਸਾਈਡ ਬੀ ਦੇ ਵਿੱਚ ਸੀਗਾ 12 ਵਜੇ ਰਾਤ ਨੂੰ। ਇਹ ਦੂਜਾ Song ਸੀ ਮੇਰੇ ਨਾਲ ਬੋਲਦਾ ਹੀ ਨਹੀਂ, ਤੇ ਤੀਜਾ Song ਸੀ ਹੱਥ 'ਚ ਰਿਮੋਟ ਵਾਲੀਏ, ਤੇ ਚੌਥਾ Song ਸੀਗਾ ਵਿਆਹ ਕਰਵਾ ਲਿਆ ਮੈਂ। ਇਹ ਗੀਤ ਸਨ ਤੇ ਇਹਨਾਂ ਦੇ ਗੀਤਾਂ ਦੇ ਵਿੱਚੋਂ ਜਿਹੜੇ ਗੀਤ ਇਸ ਐਲਬਮ ਦੇ ਹਿੱਟ ਰਹੇ ਸਨ, ਉਹ ਸਨ ਲਾਡੀਆਂ ਪਾਡੀਆਂ ਵੀ ਬਹੁਤ ਗੀਤ ਹਿੱਟ ਹੋਇਆ ਸੀ ਅਤੇ ਵੱਡੀਆਂ ਗਲਾਸਾਂ ਜਿਹੜਾ ਗੀਤ ਸੀਗਾ, ਉਹ ਵੀ ਬਹੁਤ ਸੁਪਰ ਹਿੱਟ ਹੋਇਆ ਸੀ ਅਤੇ ਬਹੁਤ ਵਧੀਆ 12 ਵਜੇ ਰਾਤ ਨੂੰ ਵੀ ਗੀਤ ਜਿਹੜਾ ਵਾ ਉਹ ਵੀ ਬਹੁਤ ਹਿੱਟ ਹੋਇਆ ਸੀ। ਬਾਕੀ ਤੁਹਾਨੂੰ ਯੁੱਧ ਵੀਰ ਦੀ ਕਿਹੜੀ ਐਲਬਮ ਪਸੰਦ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਧੰਨਵਾਦ।